ਬਸੰਤ ਪੰਚਮੀ ਮੌਕੇ ਪੰਜਾਬ ਸਰਕਾਰ ਵੱਲੋਂ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ ਵਿਖੇ 10 ਅਤੇ 11 ਫਰਵਰੀ ਨੂੰ ਰਾਜ ਪੱਧਰੀ ਪਤੰਗਬਾਜ਼ੀ ਮੇਲਾ ਕਰਵਾਇਆ ਜਾ ਰਿਹਾ ਹੈ। ਮੇਲੇ ਵਿੱਚ ਪਤੰਗਬਾਜ਼ੀ ਦੇ ਦੋ ਤਰ੍ਹਾਂ ਦੇ ਮੁਕਾਬਲੇ ਹੋਣਗੇ, ਪੇਚਾ ਚੈਲੰਜ ਅਤੇ ਸਭ ਤੋਂ ਵੱਡਾ ਪਤੰਗਬਾਜ਼ੀ ਚੈਲੰਜ ਹੋਵੇਗਾ। ਪੇਚਾ ਚੈਲੰਜ ਵਿੱਚ ਵੱਖ-ਵੱਖ ਉਮਰ ਵਰਗ ਦੇ ਹਿਸਾਬ ਨਾਲ ਮੁਕਾਬਲੇ ਹੋਣਗੇ, ਜਿਸ ਵਿੱਚ 25,000 ਰੁਪਏ ਤੋਂ ਲੈ ਕੇ 1 ਲੱਖ ਰੁਪਏ ਤੱਕ ਦਾ ਨਕਦ ਇਨਾਮ ਹੈ। ਇਸ ਤੋਂ ਇਲਾਵਾ 10 ਮਿੰਟ ਤੱਕ ਹਵਾ ਵਿੱਚ ਸਭ ਤੋਂ ਵੱਡੀ ਪਤੰਗ ਉਡਾਉਣ ਵਾਲੇ ਨੂੰ, ਸਭ ਤੋਂ ਵੱਡੇ ਪਤੰਗਬਾਜ਼ ਨੂੰ 2 ਲੱਖ ਰੁਪਏ ਦਾ ਨਕਦ ਇਨਾਮ ਦਿੱਤਾ ਜਾਵੇਗਾ। ਮੁਕਾਬਲੇ ਵਿੱਚ ਭਾਗ ਲੈਣ ਲਈ ਲੜਕੇ, ਲੜਕੀਆਂ ਅਤੇ ਬੱਚੇ 25 ਜਨਵਰੀ ਤੱਕ ਵੈਬਸਾਈਟ www.kitefestivalferozepur2024.in ਤੇ ਰਜਿਸਟਰ ਕਰਵਾ ਸਕਦੇ ਨੇ। ਮੁਕਾਬਲੇ ਵਿੱਚ ਭਾਗ ਲੈਣ ਵਾਲੇ ਹਰੇਕ ਮੁਕਾਬਲੇਬਾਜ਼ ਨੂੰ ਆਪਣੀ ਕਾਗਜ਼ੀ ਪਤੰਗ ਅਤੇ ਡੋਰ ਲਿਆਉਣੀ ਪਵੇਗੀ। ਮੁਕਾਬਲੇ ਵਿੱਚ ਸਿਰਫ ਕਾਗਜ਼ ਜਾਂ ਕੱਪੜੇ ਦੇ ਬਣੇ ਪਤੰਗਾਂ ਦੀ ਹੀ ਵਰਤੋਂ ਕੀਤੀ ਜਾਵੇ, ਜੋ ਵਾਤਾਵਰਨ ਅਨੁਕੂਲ ਸਮੱਗਰੀ ਤੋਂ ਬਣੇ ਹੋਣ। ਮੁਕਾਬਲੇ ਵਿੱਚ ਭਾਗ ਲੈਣ ਵਾਲੇ ਕਿਸੇ ਵੀ ਵਿਅਕਤੀ ਵੱਲੋਂ ਚਾਈਨਾ ਡੋਰ ਅਤੇ ਪਲਾਸਟਿਕ ਡੋਰ ਦੀ ਪੋਲੀਥੀਨ ਦੀ ਬਣੀ ਪਤੰਗ ਦੀ ਵਰਤੋਂ ਨਹੀਂ ਕੀਤੀ ਜਾਵੇਗੀ। 10 ਤੋਂ 18 ਸਾਲ ਤੱਕ ਦੇ ਜੇਤੂ ਲੜਕੇ ਅਤੇ ਲੜਕੀ ਲਈ 25,000 ਰੁਪਏ, 18 ਤੋਂ ਵੱਧ ਉਮਰ ਦੇ ਜੇਤੂ ਲੜਕੇ ਲੜਕੀ ਲਈ 1 ਲੱਖ ਰੁਪਏ ਅਤੇ ਜੇਤੂ NRI ਲਈ 51,000 ਰੁਪਏ ਦਾ ਇਨਾਮ ਰੱਖਿਆ ਗਿਆ ਹੈ। ਇਹ ਮੁਕਾਬਲੇ ਬਸੰਤ ਮੇਲੇ ਮੌਕੇ ਕਰਵਾਏ ਜਾ ਰਹੇ ਨੇ। ਕੈਬਨਿਟ ਮੰਤਰੀ ਅਨਮੋਲ ਗਗਨਮਾਨ ਨੇ ਪਤੰਗਬਾਜ਼ੀ ਮੇਲੇ ਵਿੱਚ ਹਿੱਸਾ ਲੈਣ ਲਈ ਰਜਿਸਟ੍ਰੇਸ਼ਨ ਅਤੇ ਮੇਲੇ ਸੰਬੰਧੀ ਹੋਰ ਜਾਣਕਾਰੀ ਲਈ ਇੱਕ ਵੈਬਸਾਈਟ ਲਾਂਚ ਕੀਤੀ ਹੈ। ਪਤੰਗ ਉਡਾਉਣ ਦਾ ਸਭ ਤੋਂ ਆਕਰਸ਼ਕ ਮੁਕਾਬਲਾ ਸਭ ਤੋਂ ਵੱਡਾ ਪਤੰਗਬਾਜ਼ ਮੁਕਾਬਲਾ ਹੋਵੇਗਾ।